Amritpal Singh ਦੀ ਜਥੇਬੰਦੀ Wars Punjab De ਦੀ ਚੈਟ ਲੀਕ ਹੋਈ ਹੈ, ਜਿਸ ਦੇ ਵਿੱਚ ਰਵਨੀਤ ਬਿੱਟੂ ਅਤੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਮਾਰਨ ਦੀ ਸਾਜ਼ਿਸ਼ ਦਾ ਖੁਲਾਸਾ ਹੋਇਆ। ਇਸ ਮਾਮਲੇ ਤੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਗੁਰਦਾਸਪੁਰ ਦੇ ਵਿੱਚ ਕਿਹਾ ਕਿ ਭਾਵੇਂ ਵਾਰਸ ਪੰਜਾਬ ਦੇ ਨਾਮ ਦੀ ਜਥੇਬੰਦੀ ਹੋਵੇ ਜਾਂ ਫਿਰ ਹੋਰ ਕੋਈ, ਕਿਸੇ ਨੂੰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਦੇਖੋ, ਪੰਜਾਬ ਦੇ ਅੰਦਰ ਜਿਹੜੇ ਸ਼ਰਾਰਤੀ ਅਨਸਰ ਨੇ, ਚਾਹੇ ਉਹ ਪੰਜਾਬ 'ਚ ਬੈਠੇ ਆ ਚਾਹੇ ਪੰਜਾਬ ਤੋਂ ਬਾਹਰ ਬੈਠੇ ਆ, ਉਹਨਾਂ ਨੂੰ ਇੱਕ ਗੱਲ ਦੀ ਸਖਤ ਚੇਤਾਵਨੀ ਹੈ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਸਟੈਂਡ ਹੈ ਕਿ ਪੰਜਾਬ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰਨ ਦੀ ਕਿਸੇ ਨੇ ਕੋਸ਼ਿਸ਼ ਕੀਤੀ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ, ਚਾਹੇ ਭਾਵੇਂ ਵਾਰਸ ਪੰਜਾਬ ਹੋਵੇ ਚਾਹੇ ਕੋਈ ਵੀ ਹੋਵੇ। ਪੰਜਾਬ ਗੁਰੂਆਂ ਦੀ ਧਰਤੀ ਆ, ਪੰਜਾਬ ਕ੍ਰਾਂਤੀਕਾਰੀ ਲੋਕਾਂ ਦੀ ਧਰਤੀ ਆ, ਪੰਜਾਬ ਦੀ ਸੋਸ਼ਲ ਬਾਉਂਡਿੰਗ ਇੰਨੀ ਸਟਰੋਂਗ ਆ, ਕਿਸੇ ਨੂੰ ਵੀ ਇੱਥੇ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਇੱਥੇ ਮੁਹੱਬਤ ਦੇ ਬੂਟੇ ਨੂੰ, ਇੱਥੇ ਅਮਨ ਸ਼ਾਂਤੀ ਦੇ ਮਾਹੌਲ ਨੂੰ ਭੰਗ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਸਖਤ ਕਾਰਵਾਈ ਕਰਾਂਗੇ, ਚੱਕ ਕੇ ਜੇਲ੍ਹਾਂ 'ਚ ਸੁੱਟੇ ਆ, ਹੋਰ ਵੀ ਲੋੜ ਪਊਗੀ ਤਾਂ ਸਰਕਾਰ ਵੀ ਕਾਰਵਾਈ ਕਰੂਗੀ।
ਮਜੀਠੀਆ ਕਹਿੰਦੇ ਮੇਰੀ ਸਿਕਿਉਰਿਟੀ ਵਾਪਸ ਲਈ, ਮੈਨੂੰ ਜ਼ਿਆਦਾ ਖਤਰਾ।
ਇਹ ਤਾਂ ਜਵਾਬ ਵੈਸੇ ਮਜੀਠੀਆ ਨੂੰ ਦੇਣਾ ਚਾਹੀਦਾ। ਜਿਉਂ-ਜਿਉਂ ਡਰੱਗਸ ਦੇ ਖਿਲਾਫ ਸਰਕਾਰ ਹੱਲਾ ਬੋਲ ਰਹੀ ਹੈ, ਜਿਉਂ-ਜਿਉਂ ਡਰੱਗਸ ਦੇ ਖਿਲਾਫ ਸਰਕਾਰ ਗਰਾਸ ਰੂਟ ਤੱਕ ਜਾ ਰਹੀ ਆ, ਤਿਉਂ ਤਿਉਂ ਇਹਨਾਂ ਲੋਕਾਂ ਨੂੰ ਆਪਣੀ ਸੁਰੱਖਿਆ ਦੀ ਚਿੰਤਾ ਪਈ ਆ। ਇਹੀ ਪ੍ਰੋਬਲਮ ਹੈ ਕਿ ਇਹ ਹਮੇਸ਼ਾ ਆਪਣੇ ਘਰ ਦੀਆਂ ਚਾਰ ਦੀਵਾਰੀਆਂ ਉੱਚੀਆਂ ਕਰਨ 'ਚ ਲੱਗੇ ਰਹਿੰਦੇ, ਆਪਣੇ ਸੁਰੱਖਿਆ ਦੀ ਮਤਲਬ ਜਿਹੜੀ ਉਹ ਮੰਗ ਕਰਦੇ। ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਚਿੰਤਾ ਨਹੀਂ, ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਚਿੰਤਾ ਨਹੀਂ। ਜੇ ਪੰਜਾਬ ਦੇ ਲੋਕਾਂ ਦੀ ਚਿੰਤਾ ਹੁੰਦੀ ਤਾਂ ਅੱਜ ਅਕਾਲੀ ਦਲ ਹਾਸ਼ੀਏ ਤੇ ਕਿਉਂ ਜਾਂਦਾ? ਸੋ ਇਹਨਾਂ ਦੇ ਰਾਜ ਦੇ ਅੰਦਰ ਹੀ ਡਰੱਗਸ ਦੇ ਬੂਟੇ ਲੱਗੇ ਆ, ਇਹਨਾਂ ਦੇ ਰਾਜ ਦੇ ਅੰਦਰ ਹੀ ਮਾਫੀਆ ਪਨਪਿਆ ਆ। ਇਹੀ ਜਿਹੜੇ ਕੰਡੇ ਜਿਹੜੇ ਆ bhagwant mann ਦੀ ਸਰਕਾਰ ਨੂੰ ਚੁੱਕਣੇ ਪੈ ਰਹੇ ਆ। ਸੋ ਪੰਜਾਬ ਪੂਰੀ ਤਰ੍ਹਾਂ ਪੀਸ ਆ, ਪੰਜਾਬ ਪੂਰੀ ਤਰ੍ਹਾਂ ਮਤਲਬ ਅਮਨ ਦੇ ਵਿੱਚ ਆ ਔਰ ਲਗਾਤਾਰ ਪੰਜਾਬ ਦੇ ਲੋਕਾਂ ਦਾ ਸਰਦਾਰ ਭਗਵੰਤ ਸਿੰਘ ਮਾਨ ਦੇ ਵਿੱਚ ਵੱਡਾ ਵਿਸ਼ਵਾਸ ਹੈ।
ਸਰ, ਉਹੀ ਉਹਦਾ ਕਹਿ ਰਿਹਾ ਕਿ ਜਿੱਦਾਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲਈ, ਉਸ ਤੋਂ ਬਾਅਦ ਮੇਰੀ ਵੀ ਸਿਕਿਉਰਿਟੀ ਵਾਪਸ ਲਈ, ਕਿਤੇ ਇਹਨੇ ਮੈਨੂੰ ਵੀ ਉਦਾਂ ਹੀ ਮਰਵਾ ਦਿੱਤਾ ਜਾਵੇ।
ਇਹ ਪ੍ਰੋਟੋਕਾਲ ਆ ਸਿਕਿਉਰਿਟੀ ਦਾ, ਇਹ ਮਹਿਕਮਾ ਪੁਲਿਸ ਦਾ ਕੰਮ ਹੈਗਾ ਆ। ਉਹ ਬਾਰ-ਬਾਰ ਉਹਦੀ ਸਟੱਡੀ ਕਰਦੇ ਆ, ਜਿੱਥੇ ਕਿਤੇ ਵੀ ਲੋੜ ਪੈਂਦੀ, ਜਿਹਨੂੰ ਦੇਣ ਦੀ ਲੋੜ ਪੈਂਦੀ ਹੈ ਸਿਕਿਉਰਿਟੀ ਦਿੰਦੇ ਵੀ ਆ, ਜਿੱਥੇ ਨਹੀਂ ਸਿਕਿਉਰਿਟੀ ਦੀ ਲੋੜ ਹੁੰਦੀ ਇਹ ਰੂਟੀਨ।